ਤੁਸੀਂ ਦੇਖ ਰਹੇ ਹੋ ਪੰਜਾਬ ਕੇਸਰੀ jagbani ਟੀਵੀ। ਤੁਹਾਨੂੰ ਇੱਕ ਵਾਰ ਫਿਰ ਮੌਸਮ ਦਾ ਅਪਡੇਟ ਦੇ ਦਿੰਦੇ ਹਾਂ। ludhiana ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਸ ਵਕਤ ਜੋ ਮੌਸਮ ਦੇ ਤਾਜ਼ਾ ਹਾਲਾਤ ਨੇ, ਜੋ ਤਾਜ਼ਾ ਜਾਣਕਾਰੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਵਿਜ਼ੀਬਿਲਟੀ ਜਿਹੜੀ ਆ ਉਹ ਬਿਲਕੁਲ ਘਟ ਗਈ ਆ। ਅੱਜ ਸਵੇਰ ਤੋਂ ਹੀ ਧੁੰਦ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਆ, ਠੰਡੀਆਂ ਹਵਾਵਾਂ ਵੀ ਨਾਲ ਨਾਲ ਚੱਲ ਰਹੀਆਂ ਨੇ। ਸੋ ਪਿਛਲੇ ਕਈ ਦਿਨਾਂ ਤੋਂ ਮੌਸਮ ਜਿਹੜਾ ਵਾ ਪੰਜਾਬ ਦੇ ਵਿੱਚ ਉਹ ਠੰਡਾ ਬਣਿਆ ਹੋਇਆ ਵਾ, ਬਰਫੀਲੀਆਂ ਹਵਾਵਾਂ ਚੱਲ ਰਹੀਆਂ ਨੇ। ਸੋ ਹਰ ਇੱਕ ਨੂੰ ਇਸ ਮੌਸਮ ਦੇ ਵਿੱਚ ਜਿਹੜੀ ਆ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਠੰਡ ਕਰਕੇ ਜਿਹੜੇ ਟੂ ਵੀਲਰ ਵਾਹਨ ਨੇ ਖਾਸ ਕਰ ਉਹਨਾਂ ਨੂੰ ਕਾਫੀ ਦਿੱਕਤ ਆ ਰਹੀ ਆ। ਬਰਫੀਲੀਆਂ ਹਵਾਵਾਂ ਚੱਲ ਰਹੀਆਂ ਨੇ, ਬਾਈਕ ਟੂ ਵੀਲਰ ਚਲਾਣੇ ਜਿਹੜੇ ਨੇ ਇਸ ਵਕਤ ਬਹੁਤ ਮੁਸ਼ਕਲ ਹੋਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਾਜ਼ਾ ਹਾਲਾਤ। ਵਿਜ਼ੀਬਿਲਟੀ ਜਿਹੜੀ ਆ ਪੰਜਾਬ ਦੇ ਵਿੱਚ, ਅਗਰ ludhiana ਦੀ ਗੱਲ ਕੀਤੀ ਜਾਵੇ ਤਾਂ ਉਹ ਨਾ ਦੇ ਬਰਾਬਰ ਆ। ਹਰ ਇੱਕ ਵਾਹਨ ਜਿਹੜਾ ਵਾ ਉਹ ਲਾਈਟ ਚਲਾ ਕੇ ਸੜਕ ਤੇ ਸਫ਼ਰ ਕਰ ਰਿਹਾ ਵਾ। ਸੋ ਤਾਜ਼ਾ ਅਪਡੇਟ ਤੁਹਾਨੂੰ ਅਸੀਂ ਦੇ ਰਹੇ ਹਾਂ ਮੌਸਮ ਦਾ। ਇਸ ਵਕਤ ਜੋ ludhiana ਦੀਆਂ ਤਸਵੀਰਾਂ ਨੇ ਉਹ ਦਿਖਾ ਰਹੇ ਤੁਹਾਨੂੰ। ਵਿਜ਼ੀਬਿਲਟੀ ਜਿਹੜੀ ਆ ਉਹ ਨਾ ਦੇ ਬਰਾਬਰ ਆ। ਹਾਈਵੇ ਤੇ ਜ਼ੀਰੋ ਵਿਜ਼ੀਬਿਲਟੀ ਇਸ ਵਕਤ ਬਣੀ ਹੋਈ ਆ। ਤਾਜ਼ਾ ਅਪਡੇਟ ਤੁਹਾਨੂੰ ਮੌਸਮ ਦਾ ਦੇ ਰਹੇ ਹਾਂ ludhiana ਤੋਂ। ਮੌਸਮ ਵਿਭਾਗ ਵੱਲੋਂ ਪਿਛਲੇ ਕਈ ਦਿਨਾਂ ਤੋਂ ਅਲਰਟ ਜਾਰੀ ਕੀਤਾ ਹੋਇਆ ਵਾ। ludhiana ਦੀ ਗੱਲ ਕੀਤੀ ਜਾਵੇ ਤਾਂ ludhiana ਦੇ ਵਿੱਚ ਇਸ ਵਕਤ ਔਰੰਜ ਅਲਰਟ ਜਾਰੀ ਕੀਤਾ ਹੋਇਆ ਵਾ। ਕੁਝ ਹੈਲਥ ਜਾਣਕਾਰੀ ਵੀ ਤੁਹਾਨੂੰ ਦੇ ਦਿੰਦੇ ਆ। ਜੋ ਮਾਹਿਰ ਡਾਕਟਰ ਕਹਿ ਰਹੇ ਨੇ ਕਿ ਇਸ ਮੌਸਮ ਦੇ ਵਿੱਚ ਬੱਚੇ ਅਤੇ ਬਜ਼ੁਰਗ ਖਾਸ ਧਿਆਨ ਰੱਖਿਆ ਜਾਵੇ ਉਹਨਾਂ ਦਾ। ਅਗਰ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਡਾਕਟਰੀ ਸਲਾਹ ਜ਼ਰੂਰ ਲਿੱਤੀ ਜਾਵੇ, ਕਿਉਂਕਿ ਇਸ ਠੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪਰੇਸ਼ਾਨੀ ਆਉਂਦੀ ਆ, ਹੈਲਥ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਤਾਂ ਤੁਸੀਂ ਤੁਰੰਤ ਡਾਕਟਰੀ ਸਲਾਹ ਲਵੋ। ਇਸੇ ਤਰ੍ਹਾਂ ਜੋ ਟ੍ਰੈਫਿਕਸ ਜਿਹੜੇ ਟਿਪਸ ਨੇ, ਜੋ ਟ੍ਰੈਫਿਕਸ ਐਡਵਾਈਜ਼ਰੀ ਜਾਰੀ ਕੀਤੀ ਗਈ ਆ, ਉਹਦੇ 'ਚ ਇਹੀ ਕਿਹਾ ਗਿਆ ਕਿ ਵਿਜ਼ੀਬਿਲਟੀ ਘੱਟ ਹੋਣ ਕਾਰਨ ਤੁਸੀਂ ਜਿਹੜੇ ਨੇ ਆਪਣੀ ਗੱਡੀਆਂ ਦੀਆਂ ਲਾਈਟਾਂ ਔਨ ਰੱਖੋ, ਗੱਡੀ ਦੀ ਸਪੀਡ ਜਿਹੜੀ ਆ ਉਹ ਘੱਟ ਰੱਖੋ, ਇੱਕ ਦੂਸਰੇ ਤੋਂ ਫਾਸਲਾ ਬਣਾ ਕੇ ਰੱਖੋ, ਸੇਫਟੀ ਕਿਟਸ ਜਿਹੜੀਆਂ ਨੇ ਗੱਡੀ ਦੇ ਵਿੱਚ ਜ਼ਰੂਰ ਰੱਖੋ। ਅਗਰ ਤੁਹਾਡੀ ਗੱਡੀ ਕਿਤੇ ਖਰਾਬ ਹੋ ਜਾਂਦੀ ਰਸਤੇ ਦੇ ਵਿੱਚ ਤਾਂ ਤੁਸੀਂ ਜੋ ਸੇਫਟੀ ਸਮਾਨ ਹੁੰਦਾ ਜਿਹੜਾ ਗੱਡੀ ਦੇ ਵਿੱਚ ਉਸ ਦਾ ਇਸਤੇਮਾਲ ਕਰੋ। ਹਾਈਵੇ ਤੇ ਗੱਡੀ ਜਿਹੜੀ ਆ ਅਗਰ ਖਰਾਬ ਹੋ ਜਾਂਦੀ ਹੈ ਤਾਂ ਕਿਸੇ ਦੀ ਮਦਦ ਲੈ ਕੇ ਗੱਡੀ ਜਿਹੜੀ ਆ ਉਹ ਸਾਈਡ ਤੇ ਕਰ ਲਵੋ ਤਾਂ ਕਿ ਧੁੰਦ ਕਾਰਨ ਕੋਈ ਹਾਦਸਾ ਨਾ ਵਾਪਰੇ। ਜੇਕਰ ਤੁਸੀਂ ਜਿਵੇਂ ਪੈਦਲ ਸੈਰ ਕਰਦੇ ਹੋ ਤਾਂ ਰੋਂਗ ਸਾਈਡ ਸੜਕ ਤੋਂ ਸੈਰ ਕਰਨੀ ਹੈ।
ਸਾਈਕਲ ਤੇ ਜਿਹੜੇ ਟੂ ਵੀਲਰ ਵਾਹਨ ਨੇ, ਉਹ ਰਿਫਲੈਕਟਰ ਦਾ ਇਸਤੇਮਾਲ ਜ਼ਰੂਰ ਕਰਨ। ਇਹ ਖਾਸ ਜਿਹੜੀ ਹੈ ਟ੍ਰੈਫਿਕ ਪੁਲਿਸ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਤਾਜ਼ੇ ਅਪਡੇਟ ਤੁਹਾਨੂੰ ਅਸੀਂ ਮੌਸਮ ਦਾ ਦੇ ਰਹੇ ਹਾਂ ਲੁਧਿਆਣਾ ਤੋਂ। ਇਹ ਤਸਵੀਰਾਂ ਰਾਹੀਂ ਦੇਖ ਸਕਦੇ ਹੋ, ਵਿਜ਼ੀਬਿਲਟੀ ਘੱਟ ਹੋਣ ਕਾਰਨ ਹਰ ਇੱਕ ਵਾਹਨ ਦੀ ਲਾਈਟ ਜਿਹੜੀ ਆ ਔਨ ਨਜ਼ਰ ਆ ਰਹੀ ਆ। ਸੋ ਇਹਦੇ 'ਚ ਇੱਕ ਖਾਸ ਜਾਣਕਾਰੀ ਜਿਹੜੀ ਹੈ, ਟ੍ਰੈਫਿਕ ਰੂਲਸ ਨੇ ਜਿਹੜੇ ਇਸ ਧੁੰਦ ਦੇ ਵਿੱਚ ਟ੍ਰੈਫਿਕ ਐਡਵਾਈਜ਼ਰੀ ਜਾਰੀ ਕੀਤੀ ਗਈ, ਉਹਦੇ 'ਚ ਇੱਕ ਖਾਸ ਜਾਣਕਾਰੀ ਇਹ ਵੀ ਹੈ ਕਿ ਰਿਫਲੈਕਟਰ ਦਾ ਇਸਤੇਮਾਲ ਜ਼ਰੂਰ ਕਰੋ। ਜਿਹੜੀਆਂ ਸਬਜ਼ੀਆਂ ਢੋਣ ਵਾਲੀ ਗੱਡੀਆਂ ਨੇ, ਜਿਹੜੇ ਮਾਲਵਾਹਕ ਵਾਹਨ ਨੇ, ਉਹ ਆਪਣੀ ਗੱਡੀਆਂ ਦੇ ਆਸ-ਪਾਸ ਰਿਫਲੈਕਟਰ ਜਿਹੜੇ ਨੇ ਉਹ ਲਗਾ ਕੇ ਰੱਖਣ ਗੱਡੀਆਂ ਦੇ, ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਜਾਂ ਨਾ ਹੋਵੇ। ਸੋ ਇਹ ਟ੍ਰੈਫਿਕ ਐਡਵਾਈਜ਼ਰੀ ਜਿਹੜੀ ਇਸ ਮੌਸਮ ਦੇ ਵਿੱਚ ਲਗਾਤਾਰ ਦਿੱਤੀ ਜਾਂਦੀ ਆ, ਸੋ ਇਹਨਾਂ ਨੂੰ ਤੁਸੀਂ ਜ਼ਰੂਰ ਫੋਲੋ ਕਰੋ। ਸਪੀਡ ਗੱਡੀ ਦੀ ਘੱਟ ਰੱਖੋ, ਟਰੈਫ ਲਾਈਟਾਂ ਜਿਹੜੀ ਗੱਡੀਆਂ ਦੀਆਂ ਔਨ ਰੱਖੋ। ਤੁਸੀਂ ਦੇਖ ਸਕਦੇ ਹੋ ਪਾਰਕਿੰਗ ਲਾਈਟ, ਜਿਵੇਂ ਕਿ ਇੰਡੀਕੇਟਰਸ ਹੁੰਦੇ ਨੇ, ਇਹ ਲਾਈਟਾਂ ਤੁਸੀਂ ਜ਼ਰੂਰ ਔਨ ਰੱਖੋ ਤਾਂ ਕਿ ਪਿੱਛੋਂ ਕੋਈ ਆ ਰਿਹਾ ਵਾ ਤਾਂ ਉਹਨੂੰ ਜ਼ਰੂਰ ਦਿਖਾਈ ਦੇਵੇ ਕਿ ਅੱਗੇ ਕੋਈ ਗੱਡੀ ਜਿਹੜੀ ਆ ਉਹ ਚੱਲ ਰਹੀ ਆ। ਸੋ ਇਹ ਟ੍ਰੈਫਿਕ ਐਡਵਾਈਜ਼ਰੀ ਜੋ ਦਿੱਤੀ ਗਈ ਆ, ਉਸ ਦਾ ਤੁਸੀਂ ਖਾਸ ਧਿਆਨ ਰੱਖਣਾ ਵਾ। ਮੌਸਮ ਦਾ ਤਾਜ਼ਾ ਅਪਡੇਟ ਤੁਹਾਨੂੰ ਅਸੀਂ ਲੁਧਿਆਣਾ ਤੋਂ ਦੇ ਰਹੇ ਹਾਂ। ਇਸ ਵਕਤ ਜੋ ਮੌਸਮ ਦੇ ਤਾਜ਼ਾ ਹਾਲਾਤ ਨੇ, ਜੋ ਤਾਜ਼ਾ ਜਾਣਕਾਰੀ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜ਼ੀਰੋ ਵਿਜ਼ੀਬਿਲਟੀ ਜਿਹੜੀ ਆ ਹਾਈਵੇ ਤੇ ਉਹ ਨਜ਼ਰ ਆ ਰਹੀ ਆ। ਇਹ ਸ਼ਹਿਰ ਦੀਆਂ ਤਸਵੀਰਾਂ ਨੇ ਤੁਹਾਨੂੰ ਜੋ ਦਿਖਾ ਰਹੇ ਹਾਂ ਅਸੀਂ। ਅੱਜ ਸਵੇਰ ਤੋਂ ਹੀ ਮੌਸਮ ਇੱਕ ਵਾਰ ਫੇਰ ਖਰਾਬ ਹੋਇਆ ਹੋਇਆ ਵਾ। ਚਿੱਟੀ ਧੁੰਦ ਦੀ ਚਾਦਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਛੀ ਹੋਈ ਆ। ਠੰਡੀਆਂ ਹਵਾਵਾਂ ਜਿਹੜੀਆਂ ਕਿ ਪਿਛਲੇ ਕਈ ਦਿਨਾਂ ਤੋਂ ਚੱਲ ਰਹੀਆਂ ਨੇ, ਬਰਫੀਲੀਆਂ ਹਵਾਵਾਂ ਕਈ ਦਿਨਾਂ ਤੋਂ ਚੱਲ ਰਹੀਆਂ ਨੇ, ਜਿਸ ਕਰਕੇ ਆਉਣ ਜਾਣ ਵਾਲੇ ਲੋਕ ਨੇ ਜਿਹੜੇ ਟੂ ਵੀਲਰ ਦਾ ਸਫ਼ਰ ਕਰਦੇ ਨੇ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜਾ ਟੂ ਵੀਲਰ ਤੇ ਜੋ ਸਫ਼ਰ ਕਰ ਰਿਹਾ ਵਾ, ਉਸਨੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਕਵਰ ਕੀਤਾ ਹੋਇਆ ਵਾ ਤਾਂ ਕਿ ਉਸ ਠੰਡ ਦੇ ਵਿੱਚ ਬਚ ਸਕਣ। ਇਸ ਸਵੇਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਅੱਜ ਸਵੇਰ ਤੋਂ ਹੀ ਪੰਜਾਬ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ ਜਿਹੜੀ ਆ ਵਿਛੀ ਹੋਈ ਆ। ਵਿਜ਼ੀਬਿਲਟੀ ਜਿਹੜੀ ਆ ਜ਼ੀਰੋ ਹੈਗੀ ਆ। ਮੌਸਮ ਵਿਭਾਗ ਵੱਲੋਂ ਕਈ ਥਾਵਾਂ ਤੇ ਰੈੱਡ ਅਲਰਟ ਜਾਰੀ ਕੀਤਾ ਹੋਇਆ ਵਾ, ਕਈ ਥਾਵਾਂ ਤੇ ਔਰੇਂਜ ਅਲਰਟ ਜਾਰੀ ਕੀਤਾ ਹੋਇਆ ਵਾ। ਜੇਕਰ ਤੁਸੀਂ ਹਾਈਵੇ ਤੇ ਸਫ਼ਰ ਕਰ ਰਹੇ ਹੋ ਤਾਂ ਮੌਸਮ ਨੂੰ ਦੇਖਦੇ ਹੋਏ ਤੁਸੀਂ ਸਫ਼ਰ ਧਿਆਨ ਨਾਲ ਕਰੋ, ਰਾਤ ਦਾ ਸਫ਼ਰ ਨਾ ਕਰੋ। ਕੋਸ਼ਿਸ਼ ਕਰੋ ਕਿ ਰਾਤ ਦਾ ਸਫ਼ਰ ਨਾ ਕਰੋ, ਕਿਉਂਕਿ ਇਸ ਧੁੰਦ ਦੇ ਵਿੱਚ ਕਈ ਹਾਦਸੇ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ।
ludhiana ਤੋਂ ਤੁਹਾਨੂੰ ਅਸੀਂ ਤਾਜ਼ੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਵਕਤ ਜੋ ਮੌਸਮ ਦੇ ਹਾਲਾਤ ਨੇ, ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਧੁੰਦ ਦੀ ਚਿੱਟੀ ਚਾਦਰ ਇਸ ਵਕਤ ਪੂਰੇ ludhiana ਦੇ ਵਿੱਚ ਵਿਛੀ ਹੋਈ ਆ। ਠੰਡੀਆਂ ਹਵਾਵਾਂ, ਬਰਫੀਲੀਆਂ ਹਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਹਰ ਇੱਕ ਨੂੰ ਇਸ ਮੌਸਮ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਕੁਝ ਐਡਵਾਈਜ਼ਰੀ ਜਿਹੜੀਆਂ, ਚਾਹੇ ਉਹ ਹੈਲਥ ਨੂੰ ਲੈ ਕੇ ਹੋਣ ਜਾਂ ਟ੍ਰੈਫਿਕ ਨੂੰ ਲੈ ਕੇ ਹੋਣ, ਉਹ ਕੁਝ ਐਡਵਾਈਜ਼ਰੀ ਜਾਰੀ ਕੀਤੀ ਗਈ ਆ। ਮਾਰਨਿੰਗ ਸੈਰ ਜਿਹੜੀ ਆ ਉਹ ਨਾ ਕੀਤੀ ਜਾਵੇ। ਬੱਚੇ ਅਤੇ ਬਜ਼ੁਰਗ ਖਾਸ ਧਿਆਨ ਰੱਖਣ। ਜੇਕਰ ਤੁਸੀਂ ਸੜਕ ਤੇ ਪੈਦਲ ਚੱਲ ਰਹੇ ਹੋ ਤਾਂ ਰੋਂਗ ਸਾਈਡ ਸਫ਼ਰ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਸਾਹਮਣੇ ਆਉਂਦੇ ਹੋਏ ਤੁਹਾਨੂੰ ਗੱਡੀ ਦਿਖ ਸਕੇ। ਅਗਰ ਤੁਸੀਂ ਸਾਈਕਲ ਤੇ ਸਫ਼ਰ ਕਰ ਰਹੇ ਹੋ ਜਾਂ ਟੂ ਵੀਲਰ ਸਫ਼ਰ ਕਰ ਰਹੇ ਹੋ ਤਾਂ ਰਿਫਲੈਕਟਰ ਦਾ ਇਸਤੇਮਾਲ ਜ਼ਰੂਰ ਕਰੋ। ਆਪਣੀ ਕਾਰਾਂ ਦੀ ਸਪੀਡ ਜਿਹੜੀ ਆ ਹਾਈਵੇ ਤੇ ਘੱਟ ਰੱਖੋ। ਲਾਈਟਾਂ ਜਿਹੜੀਆਂ ਨੇ ਉਹ ਔਨ ਰੱਖੋ, ਪਾਰਕਿੰਗ ਲਾਈਟ ਔਨ ਰੱਖੋ। ਇਹ ਕੁਝ ਐਡਵਾਈਜ਼ਰੀ ਜਿਹੜੀ ਹੈ ਟ੍ਰੈਫਿਕ ਨੂੰ ਲੈ ਕੇ ਜਾਰੀ ਕੀਤੀ ਗਈ ਹੈ। ਇਸੇ ਤਰ੍ਹਾਂ ਹੈਲਥ ਨੂੰ ਲੈ ਕੇ ਵੀ ਜਿਹੜੀ ਐਡਵਾਈਜ਼ਰੀ ਜਾਰੀ ਆ, ਸਵੇਰ ਦੀ ਸੈਰ ਨਾ ਕਰੋ, ਬੱਚੇ ਅਤੇ ਬਜ਼ੁਰਗ ਖਾਸ ਧਿਆਨ ਰੱਖਣ ਇਸ ਮੌਸਮ ਦੇ ਵਿੱਚ। ਸੋ ਦੇਖ ਸਕਦੇ ਹੋ ਇਹ ਬੱਚੇ ਜਿਹੜੇ ਨੇ ਸਕੂਲ ਜਾ ਰਹੇ ਨੇ ਇਸ ਠੰਡ ਦੇ ਵਿੱਚ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਵੀ ਛੋਟੇ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਗਈਆਂ ਨੇ ਸਕੂਲਾਂ ਦੇ ਵਿੱਚ। ਛੋਟੇ ਬੱਚਿਆਂ ਦੇ ਸਕੂਲ ਜਿਹੜੇ ਨੇ ਉਹ ਬੰਦ ਨੇ। ਹਾਲਾਂਕਿ ਵੱਡੀਆਂ ਕਲਾਸਾਂ ਜ਼ਰੂਰ ਚੱਲ ਰਹੀਆਂ ਨੇ, ਪਰ ਉਹਨਾਂ ਦਾ ਸਮਾਂ ਵੀ ਜਿਹੜਾ ਵਾ ਨਿਰਧਾਰਿਤ ਕੀਤਾ ਗਿਆ ਵਾ। ਇਹ ਕੁਝ ਖਾਸ ਜਾਣਕਾਰੀਆਂ ਜਿਹੜੀਆਂ ਨੇ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ludhiana ਦੇ ਵਿੱਚ ਜੋ ਮੌਸਮ ਦੇ ਹਾਲਾਤ ਨੇ ਉਸ ਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਆ, ਉਸ ਦੇ ਬਾਰੇ ਅਪਡੇਟ ਦਿੱਤਾ ਵਾ। ਜ਼ੀਰੋ ਵਿਜ਼ੀਬਿਲਟੀ ਜਿਹੜੀ ਆ ਹਾਈਵੇ ਤੇ ਇਸ ਵਕਤ ਹੈਗੀ ਆ। ਸ਼ਹਿਰ ਦੇ ਵਿੱਚ ਇਹ ਹਾਲਾਤ ਤੁਹਾਨੂੰ ਦਿਖਾ ਰਹੇ ਆ। ਧੁੰਦ ਦੀ ਚਿੱਟੀ ਚਾਦਰ ਜਿਹੜੀ ਆ ਇਸ ਵਕਤ ਪੂਰੇ ludhiana ਦੇ ਵਿੱਚ ਵਿਛੀ ਹੋਈ ਆ। ਅੱਜ ਸਵੇਰ ਤੋਂ ਹੀ ਲਗਾਤਾਰ ਮੌਸਮ ਇਸੇ ਤਰ੍ਹਾਂ ਦਾ ਬਣਿਆ ਹੋਇਆ ਵਾ। ਠੰਡੀਆਂ ਹਵਾਵਾਂ, ਬਰਫੀਲੀਆਂ ਹਵਾਵਾਂ ਚੱਲ ਰਹੀਆਂ ਨੇ। ਤਾਪਮਾਨ ਵੀ ਘੱਟ ਇਸ ਵਕਤ ਹੈਗਾ ਵਾ। ਸੋ ਇਹ ਖਾਸ ਜਾਣਕਾਰੀ ਅੱਜ ਤੁਹਾਡੇ ਨਾਲ ਇੱਕ ਵਾਰ ਫਿਰ ਸ਼ੇਅਰ ਕਰ ਰਹੇ ਹਾਂ। ਪਿਛਲੇ ਕਈ ਦਿਨਾਂ ਤੋਂ ਮੌਸਮ ਪੰਜਾਬ ਦੇ ਵਿੱਚ ਸ਼ਿਮ ਹਿਮਾਚਲ ਨਾਲੋਂ ਠੰਡਾ ਮੌਸਮ ਆ। ਇਹ ਜਿਵੇਂ ਕਿ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਬਰਫੀਲੀਆਂ ਹਵਾਵਾਂ ਚੱਲ ਰਹੀਆਂ ਨੇ, ਕੋਲਡ ਵੇਵ ਹੈ ਹਨਾ। ਤਾਂ ਇਸ ਕਰਕੇ ਇਸ ਮੌਸਮ ਦੇ ਵਿੱਚ ਤੁਸੀਂ ਆਪਣਾ ਖਾਸ ਧਿਆਨ ਰੱਖੋ। ਕੁਝ ਡਾਕਟਰੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਆ, ਟ੍ਰੈਫਿਕ ਐਡਵਾਈਜ਼ਰੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈਗੀ ਆ। ਇਹਨਾਂ ਖਾਸ ਚੀਜ਼ਾਂ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ। ਹਾਲਾਂਕਿ ਮੌਸਮ ਵਿਭਾਗ ਨੇ ਕਿਹਾ ਕਿ ਇਹ ਕੁਝ ਦਿਨ ਮੌਸਮ ਜਿਹੜਾ ਵਾ ਉਹ ਇਸੇ ਤਰ੍ਹਾਂ ਦਾ ਰਹੇਗਾ, ਠੰਡੀਆਂ ਹਵਾਵਾਂ ਚੱਲਣਗੀਆਂ, ਧੁੰਦ ਦੀ ਚਿੱਟੀ ਚਾਦਰ ਜਿਹੜੀ ਆ ਉਹ ਵਿਛੀ ਰਹੇਗੀ। ਇਹ ਮੌਸਮ ਵਿਭਾਗ ਵੱਲੋਂ ਕੁਝ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਗਈ ਆ। ਔਰੰਜ ਅਲਰਟ ਅਤੇ ਰੈੱਡ ਅਲਰਟ ਕੁਝ ਥਾਵਾਂ ਤੇ ਪੰਜਾਬ ਦੇ ਵਿੱਚ ਉਹ ਜਾਰੀ ਕੀਤਾ ਗਿਆ ਵਾ।
ਇੱਕ ਖਾਸ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਤੁਸੀਂ ਅ, ਜਿਹੜੀ ਹੈ ਐਡਵਾਈਜ਼ਰੀ ਜੋ ਤੁਹਾਨੂੰ ਦਿੱਤੀ ਗਈ ਆ, ਤੁਸੀਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਟ੍ਰੈਫਿਕ ਐਡਵਾਈਜ਼ਰੀ ਜਿਹੜੀ ਆ ਉਹ ਜਾਰੀ ਕੀਤੀ ਗਈ ਆ। ਡਾਕਟਰਾਂ ਵੱਲੋਂ ਜੋ ਟਿਪਸ ਦਿੱਤੇ ਗਏ ਨੇ ਇਸ ਮੌਸਮ ਦੇ ਵਿੱਚ, ਉਹ ਖਾਸ ਕਰ ਉਹ ਜਿਹੜੀ ਜਾਣਕਾਰੀ ਦਿੱਤੀ ਗਈ ਆ। ਸੋ ਅਗਲਾ ਕੀ ਅਪਡੇਟ ਹੋਵੇਗਾ, ਉਸ ਦੇ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਅਸੀਂ ਜ਼ਰੂਰ ਸ਼ੇਅਰ ਕਰਾਂਗੇ।